ਹਾਂਜੀ, ਸਵਾਗਤ ਹੈ ਤੁਹਾਡਾ YouTube channel travel days ਇੱਕ ਸੌ ਤਰਤਾਲੀ ਦੇ ਵਿੱਚ। ਤੇ ਅੱਜ ਅਸੀਂ ਮੋਟਰ ਤੇ ਬੱਕਰਾ ਬਣਾਉਣ ਜਾ ਰਹੇ ਹਾਂ। ਚਾਰ ਕਿਲੋ ਬੱਕਰਾ ਵਾ ਤੇ ਤਿਆਰੀ ਪੂਰੀ ਆ, ਸਮਾਨ ਸਮੂਨ ਲੈਣ ਦਾ ਤੜਕੇ ਵਾਲਾ। ਤੇ ਮੋਟਰ ਦਾ ਵਿਊ ਬੜਾ ਸੋਹਣਾ ਯਾਰ, ਬੜਾ ਹੀ ਜ਼ਿਆਦਾ ਸੋਹਣਾ, ਬਹੁਤ ਸਕੂਨ ਮਿਲਦਾ ਵਾ ਖੇਤਾਂ 'ਚ। ਇੱਧਰ ਆਪਣੇ ਮੁੰਡੇ ਲੱਗੇ ਹੋਏ ਆ ਲਸਣ ਛਿੱਲਣ ਪੂਰੇ ਜੋਰਾਂ ਸ਼ੋਰਾਂ ਤੇ। ਤੇ ਬੱਕਰੇ ਦੀ ਰੈਸਪੀ ਅੱਜ ਤੁਹਾਨੂੰ ਦਿਖਾਵਾਂਗੇ। ਆਪਾਂ ਵੀ ਯੋਗਦਾਨ ਪਾ ਰਹੇ, ਯੋਗਦਾਨ ਤਾਂ ਕੀ, ਮੈਂ ਹੀ ਰੈਸਪੀ ਤਿਆਰ ਕਰਨੀ ਆ, ਮੈਂ ਹੀ ਬੱਕਰਾ ਬਣਾਉਣਾ। ਇੱਕ ਮੁੰਡਾ ਹੋਰ ਆ, ਉਹ ਪਿੱਛੇ ਆ ਰਿਹਾ ਵਾ, ਥੋੜ੍ਹਾ ਜਿਹਾ ਲੇਟ ਆ। ਉਹ ਜਿਹਦਾ ਥੋੜ੍ਹਾ ਜਿਹਾ ਜ਼ਿਆਦਾ ਐਕਸਪਰਟ ਆ ਉਹ ਮੁੰਡਾ। ਤੇ
ਉਹ ਕੀ ਹਾਲ ਚਾਲ ਜੋ, ਠੀਕ ਠਾਕ ਜੋ?
ਹਾਂਜੀ ਦੋਸਤੋ,
ਕੀ ਹਾਲ ਚਾਲ ਜੋ, ਠੀਕ ਠਾਕ ਜੋ?
ਕੀ ਬਣ ਲੱਗਿਆ?
ਬੱਕਰਾ ਵੀ।
ਬੱਕਰਾ ਵਾਸ਼ਿੰਗ ਤੇ ਆ ਕਹਿੰਦੇ। ਹਾਂਜੀ।
ਆਲੋ ਘਿਓ ਵਾਂਗੂ ਹੁੰਦਾ ਏ।
ਹੂੰ
ਲਓ ਜੀ, ਪਹਿਲਾਂ ਤੇਲ ਪਾ ਕੇ ਤੇ ਮਿਰਚਾਂ ਤੇ ਲਸਣ ਤੜਕ ਲੈਣਾ ਆਪਾਂ। ਇਹਦਾ ਥੋੜ੍ਹਾ ਜਿਹਾ ਸੇਕ ਘੱਟ ਆ ਗੈਸ ਦਾ। ਹੁਣ ਅਸੀਂ ਭੱਠੀ ਲੈਣ ਭੇਜਿਆ ਮੁੰਡੇ ਨੂੰ, ਭੱਠੀ ਆਉਂਦੀ ਉਹਨਾਂ ਟਾਈਮ ਅਸੀਂ ਹਲਕੀ ਹਲਕੀ ਲੋਅ 'ਤੇ ਭੁੰਨਦੇ ਹਾਂ ਤੜਕਾ। ਲਓ ਜੀ, ਹੁਣ ਥੋੜ੍ਹੇ ਜਿਹੇ ਪਿਆਜ਼ ਭੁੰਨ ਕੇ ਤੇ ਵਿੱਚ ਫਿਰ ਥੋੜ੍ਹਾ ਜਿਹਾ ਨਮਕ ਪਾ ਕੇ, ਪਿਆਜ਼ ਛੇਤੀ ਭੁੰਨੇ ਜਾਂਦੇ ਆ ਇਹਦੇ ਨਾਲ ਫਿਰ। ਲਓ ਜੀ, ਨਮਕ ਪਾ ਕੇ ਤੇ ਪਿਆਜ਼ ਭੁੰਨ ਲੈਣੇ ਆਪਾਂ, ਤੇ ਉਦੋਂ ਤੱਕ ਆਪਣੀ ਭੱਠੀ ਆ ਜਾਊਗੀ ਵੱਡੀ, ਉਹ ਭੱਠੀ ਪਾਊਗੀ ਅੱਗ।
ਨਮਕ ਦੇ ਬਾਅਦ ਚ ਵੀ ਪੈ ਜਾਊਗਾ ਸਵਾਦ ਅਨੁਸਾਰ। ਪਿਆਜ਼ ਭੁੰਨ ਲਈਏ ਪਹਿਲਾਂ। ਇਉਂ ਕਰ, ਟਮਾਟਰ ਨਾ ਧੋ ਕੇ ਮਾੜੇ ਜਿਹੇ ਵਿੱਚ ਹੀ ਕੱਟ ਲੈਂਦੇ ਆ।
ਉੱਦਾਂ ਬੱਕਰੇ ਨੂੰ ਸੇਕ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ ਹੁੰਦਾ, ਇਹਦੇ ਨਾਲ ਬਣਨਾ ਨਹੀਂ ਕਿਉਂਕਿ ਬਹੁਤ ਲੋਅ ਚੱਲਦਾ ਹੈ ਗੈਸ।
ਦੇਖਦੇ ਹਾਂ, ਅੱਜ ਪਹਿਲੀ ਵਾਰੀ ਮੈਂ ਆਪਦੇ ਹੱਥੀਂ ਮਟਨ ਬਣਾਉਣ ਜਾ ਰਿਹਾ। ਜਿੰਨਾ ਟਾਈਮ ਤੜਕਾ ਭੁੰਨਿਆ ਜਾਂਦਾ ਵਾ, ਮਸਾਲੇ ਬਾਅਦ ਚ ਪਾਵਾਂਗੇ। ਮਸਾਲੇ ਅਸੀਂ ਆਹ ਵਾਲੇ ਪਾਉਣੇ ਆ। ਇਹਦੇ ਜਦੋਂ ਬਣ ਗਿਆ ਬੱਕਰਾ ਉਦੋਂ ਪਾਵਾਂਗੇ। ਕਸਤੂਰੀ ਮੇਥੀ ਆ, ਹਲਦੀ ਪਾਊਡਰ ਆ ਤੇ ਗਰਮ ਮਸਾਲਾ, ਮੀਟ ਮਸਾਲਾ ਤੇ ਲਾਲ ਮਿਰਚ ਆ ਪਾਊਡਰ ਵਾਲੀ, ਇਹਦਾ ਥੋੜ੍ਹਾ ਇਸਤੇਮਾਲ ਕਰਾਂਗੇ। ਤੇ ਉਹ ਥੋੜ੍ਹਾ ਜਿਹਾ ਭੁੰਨਿਆ ਪਿਆ ਬੱਕਰਾ।
ਤੁਹਾਨੂੰ ਨੀ ਪਤਾ ਲੱਗਣਾ, ਅੰਦਰ ਹੋ ਚੱਲੀ ਆ। ਉਹ ਪਈ ਆ ਤੁਹਾਡੇ ਗਾਡਰਾਂ ਵੱਲ।
ਆਹ ਗੱਲ
ਲਓ ਜੀ, ਮਸਾਲਿਆਂ ਨੂੰ ਇਕੱਠੇ ਮਿਕਸ ਕਰਕੇ, ਇੱਦਾਂ ਮਿਕਸ ਕਰਕੇ ਫਿਰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਨਾ ਇਹਨੂੰ ਘੋਲ ਜਿਹਾ ਬਣਾ ਲੈਣਾ, ਫਿਰ ਸਿੱਟਣਾ ਹੀ ਵਿੱਚ। ਲਓ ਜੀ, ਉਸ ਤੋਂ ਬਾਅਦ ਲਓ ਜੀ ਬੱਕਰਾ ਜਾ ਰਿਹਾ ਤੜਕੇ ਦੇ ਵਿੱਚ। ਤੇ ਥੋੜ੍ਹਾ ਜਿਹਾ ਪਹਿਲਾਂ ਇਹਨੂੰ ਅਸੀਂ ਭੁੰਨਿਆ ਸੀਗਾ ਪਾਣੀ 'ਤੇ, ਲੋ 'ਤੇ। ਤੇ ਆਹ ਪਾਣੀ ਆ, ਪਾਣੀ ਮਤਲਬ ਘਿਓ ਜਿਹਾ ਛੱਡ ਜਾਂਦਾ ਹੁੰਦਾ ਬੱਕਰਾ, ਉਹੀ ਹੈ, ਪਾਣੀ ਨਹੀਂ ਗਾ। ਤੇ ਇਹਦੇ ਨਾਲ ਵਧੀਆ ਬਣਦੀ ਆ ਤਰੀ ਤੁਰੀ ਗਰੇਵੀ। ਥੋੜ੍ਹੀ ਜਿਹੀ ਅਸੀਂ ਚੀਜ਼ ਚਿੱਲੀ ਵੀ ਬਣਾਵਾਂਗੇ ਬੱਕਰੇ ਦੇ ਨਾਲ ਨਾਲ, ਕਿਉਂਕਿ ਵੈਜੀਟੇਰੀਅਨ ਬੰਦੇ ਵੀ ਸਾਡੇ ਨਾਲ ਸੀ ਤੇ ਉਹ ਚਿਕਨ ਵਗੈਰਾ ਬੱਕਰਾ ਵਗੈਰਾ ਨਹੀਂ ਖਾਂਦੇ ਸੀ। ਫਿਰ ਮੈਂ ਕਿਹਾ ਤੁਹਾਡੇ ਵਾਸਤੇ ਚੀਜ਼ ਚਿੱਲੀ ਬਣਾ ਕੇ ਦਿਖਾਉਣੇ ਆ। ਚੀਜ਼ ਚਿੱਲੀ ਬਣਾ ਰਹੇ ਆ, ਥੋੜ੍ਹੇ ਜਿਹਾ ਨਾ ਤੇਲ ਦੇ ਵਿੱਚ ਭੁੰਨ ਲੈਣਾ ਇਹਨੂੰ। ਲਓ ਜੀ, ਚੀਜ਼ ਚਿੱਲੀ ਸਾਡੀ ਰੈਡੀ ਆ। ਤੇ ਇੱਧਰ ਮਟਨ ਵੀ ਸਾਡਾ ਮਾਰਦਾ ਛਾਲਾਂ, ਇਹ ਵੀ ਥੋੜ੍ਹੇ ਟਾਈਮ ਤੱਕ ਰੈਡੀ ਹੋ ਜਾਣਾ ਵਾ। ਲਓ ਜੀ, ਚੀਜ਼ ਚਿੱਲੀ ਸਰਵ ਕਰਦੇ ਹੋਏ ਮੁੰਡੇ। ਲਓ ਜੀ, ਬੱਕਰਾ ਸਾਡਾ ਬਣ ਕੇ ਰੈਡੀ ਆ ਤੇ ਵੇਖਣ 'ਚ ਹੀ ਯਾਰ ਬੜਾ ਸਵਾਦ ਲੱਗੀ ਜਾਂਦਾ। ਤੇ ਕਰਦੇ ਆ ਚੈੱਕ ਤੇ ਮਿਲਦੇ ਆ ਨੈਕਸਟ ਵਲੌਗ 'ਚ ਤੁਹਾਨੂੰ, ਬਣੇ ਰਹੋ ਸਾਡੇ ਨਾਲ।
ਉਹ ਤਾਂ ਵੱਜਣੀ ਪਟਾਕੇ ਦੇ। ਅਖਬਾਰ ਆਪਦੇ ਆਪ ਦੇ ਵਰਗੇ ਪਟਾਕੇ ਲਿਆਇਆ ਸਾਲਾ।